ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਲੈਕਚਰ ਲੜੀ ਦੇ ਵਿੱਚ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਬਾਣੀ ਸ਼ਲੋਕ ਦੀ ਪ੍ਰਸੰਗ ਸਹਿਤ ਵਿਆਖਿਆ ਲੈ ਕੇ ਹਾਜ਼ਰ ਹੋਏ ਹਾਂ। ਇਹਨਾਂ ਸ਼ਲੋਕਾਂ ਨੂੰ ਅਸੀਂ ਤਿੰਨ ਭਾਗਾਂ ਦੇ ਵਿੱਚ ਵੰਡ ਲਿਆ ਹੈ ਤੇ ਅੱਜ ਪਹਿਲੇ ਭਾਗ ਦੇ ਵਿੱਚ ਅਸੀਂ ਤਿੰਨ ਸ਼ਲੋਕ ਗੁਰੂ ਨਾਨਕ ਦੇਵ ਜੀ ਦੇ ਸ਼ਾਮਿਲ ਕੀਤੇ ਹਨ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਹਿਲਾ ਸ਼ਲੋਕ ਹੈ, Balihari Gur aapne ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਇਸ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਗੁਰੂ ਦੀ ਮਹਿਮਾ ਦਾ ਗਾਇਨ ਕੀਤਾ ਹੈ, ਗੁਰੂ ਦੀ ਮਹਿਮਾ ਨੂੰ ਦਰਸਾਇਆ ਹੈ ਕਿ ਉਸ ਗੁਰੂ ਤੋਂ ਜਿਸ ਨੇ ਇਸ ਸੰਸਾਰਿਕ ਪੰਧ ਦੇ ਵਿੱਚ ਰਹਿਨੁਮਾ ਬਣ ਕੇ, ਰਾਹ ਦਸੇਰਾ ਬਣ ਕੇ ਮੈਨੂੰ ਸੱਚ ਦੇ ਮਾਰਗ 'ਤੇ ਚੱਲਣ ਦੇ ਲਈ ਪ੍ਰੇਰਿਤ ਕੀਤਾ ਹੈ, ਉਂਗਲ ਫੜ ਕੇ ਮੈਨੂੰ ਨਵੀਂ ਦਿਸ਼ਾ ਵੱਲ ਤੋਰਿਆ ਹੈ, ਨਵੀਂ ਜ਼ਿੰਦਗੀ ਦੇ ਵਿੱਚ ਰਾਹ ਮੈਨੂੰ ਵਿਖਾਈ ਹੈ, ਮੇਰਾ ਰਾਹ ਦਸੇਰਾ ਬਣਿਆ ਹੈ, ਜਿਸ ਨੇ ਮੈਨੂੰ ਗਿਆਨ ਬਖਸ਼ਿਆ ਹੈ ਅਤੇ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੇ ਲਈ, ਅਮਲ ਕਰਨ ਦੇ ਲਈ ਸੰਦੇਸ਼ ਪ੍ਰਵਾਹਿਤ ਕੀਤਾ ਹੈ। ਬਲਿਹਾਰੀ, ਮੈਂ ਉਸ ਗੁਰੂ ਤੋਂ ਬਲਿਹਾਰੀ ਜਾਵਾਂ, ਸਦਕੇ ਜਾਵਾਂ, ਕੁਰਬਾਨ ਜਾਵਾਂ, ਵਾਰੇ ਵਾਰੇ ਜਾਵਾਂ। ਦਿਉਹਾੜੀ ਸਦ ਵਾਰ, ਇੱਕ ਵਾਰੀ ਨਹੀਂ, ਹਰ ਦਿਨ ਸੈਂਕੜੇ ਵਾਰ, ਭਾਵ ਜਦੋਂ ਵੀ ਅਹਿਸਾਸ ਹੋਵੇ ਉਸ ਦੀ ਰਹਿਮਤ ਦਾ ਤੇ ਸ਼ੁਕਰਾਨੇ ਦੇ ਭਾਵ ਮਨ ਦੇ ਵਿੱਚ ਪੈਦਾ ਹੋਣ। ਜਿਨ ਮਾਨਸ ਤੇ ਦੇਵਤੇ ਕੀਏ, ਕਿਉਂਕਿ ਜਿਸ ਨੇ ਇਸ ਜੀਵ ਦੇ ਉੱਤੇ ਆਪਣੀ ਰਹਿਮਤ ਕਰਕੇ ਉਸ ਦੇ ਅੰਦਰ ਮਾਨਵੀ ਗੁਣ ਭਰ ਕੇ ਉਹਨੂੰ ਮਾਨਸ ਤੋਂ ਦੇਵਤਾ ਬਣਾ ਦਿੱਤਾ। ਦੇਵਤਾ ਭਾਵ ਜਿਸ ਦੇ ਹਿਰਦੇ ਦੇ ਵਿੱਚ ਦੇਣ ਦੇ ਭਾਵ ਹੋਣ। ਕਰਤ ਨ ਲਾਗੀ ਵਾਰ, ਤੇ ਅਜਿਹੇ ਗੂੜ੍ਹ ਗਿਆਨੀ ਬਣਾਉਣ ਦੇ ਵਿੱਚ ਜੀਵ ਨੂੰ ਉਸ ਕਾਦਰ ਕੁਦਰਤ ਦੀ ਇੱਕ ਰਹਿਮਤ ਦੀ ਨਜ਼ਰ ਹੀ ਚਾਹੀਦੀ ਹੈ, ਕੋਈ ਵਧੇਰੇ ਸਮਾਂ ਜਾਂ ਖਾਸ ਤਰੱਦਦ ਨਹੀਂ ਕਰਨਾ ਪਿਆ ਉਸਨੂੰ। ਭਾਵ ਜਿਵੇਂ ਕਿਹਾ ਜਾਂਦਾ ਹੈ ਕਿ ਕੁੰਨ ਕਿਹਾ ਤੇ ਕੁੰਨ ਕਹਾਇਆ, ਭਾਵ ਕੁੰਨ ਕਹਿਣ ਦੇ ਨਾਲ ਸਾਰੀ ਸ੍ਰਿਸ਼ਟੀ ਦੀ ਸਿਰਜਣਾ ਹੋ ਗਈ ਹੈ। ਠੀਕ ਇਸੇ ਤਰ੍ਹਾਂ ਉਸ ਪਰਮਾਤਮਾ ਦੀ ਇੱਕ ਮਿਹਰ ਦੀ ਨਜ਼ਰ ਹੀ ਸੁਵੱਲੀ ਚਾਹੀਦੀ ਹੈ ਜੀਵ ਦੇ ਉੱਤੇ, ਤੇ ਜੀਵ ਜਿਹੜਾ ਹੈ ਇਸ ਸੰਸਾਰ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਉਸ ਦੀਆਂ ਰਹਿਮਤਾਂ ਦੇ ਸਦਕਾ ਨਵਾਜਿਆ ਜਾਂਦਾ ਹੈ ਤੇ ਉਸ ਦੀ ਇਸ ਸੰਸਾਰ ਦੇ ਵਿੱਚ ਸ਼ੋਭਾ ਹੁੰਦੀ ਹੈ, ਉਸਤਤ ਹੁੰਦੀ ਹੈ, ਪ੍ਰਸ਼ੰਸਾ ਹੁੰਦੀ ਹੈ। ਅਗਲਾ ਸ਼ਲੋਕ ਹੈ, ਪੜ੍ਹ ਪੜ੍ਹ ਗੱਡੀ ਲਦੀਐ, ਪੜ੍ਹ ਪੜ੍ਹ ਭਰੀਐ ਸਾਥ। ਇਸ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਜੋ ਕਿਤਾਬੀ ਗਿਆਨ ਹਾਸਲ ਕਰਕੇ ਆਪਣੇ ਆਪ ਨੂੰ ਬਹੁਤ ਸਮਰੱਥ ਜਾਂ ਬਹੁਤ ਗਿਆਨੀ ਧਿਆਨੀ ਸਮਝਦੇ ਹਨ, ਉਹਨਾਂ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਚੋਟ ਕੀਤੀ ਹੈ ਕਿ ਹੇ ਜੀਵ, ਪੜ੍ਹ ਪੜ੍ਹ ਗੱਡੀ ਲੱਦੀਐ। ਜੇਕਰ ਤੂੰ ਸੋਚੇ ਕਿ ਮੈਂ ਪੁਸਤਕ ਗਿਆਨ ਹਾਸਲ ਕਰਕੇ ਹੀ ਬਹੁਤ ਵੱਡਾ ਗਿਆਨੀ ਧਿਆਨੀ ਬਣ ਗਿਆ ਹਾਂ, ਤਾਂ ਇਹ ਤੇਰਾ ਵਹਿਮ ਹੈ, ਕਿਉਂਕਿ ਸਿਰਫ ਪੁਸਤਕਾਂ ਪੜ੍ਹਨ ਦੇ ਨਾਲ ਹੀ ਗਿਆਨੀ ਨਹੀਂ ਬਣਿਆ ਜਾ ਸਕਦਾ, ਜਿੰਨੀ ਦੇਰ ਤੱਕ ਉਹਨਾਂ ਪੁਸਤਕਾਂ ਦੇ ਵਿੱਚ ਦਿੱਤੀ ਸਿੱਖਿਆ ਦੇ ਉੱਤੇ ਜੀਵ ਅਮਲ ਕਰਕੇ ਉਸਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਨਹੀਂ ਕਰਦਾ। ਇਸ ਲਈ ਹੇ ਜੀਵ, ਜੇਕਰ ਤੂੰ ਪੜ੍ਹ ਪੜ੍ਹ ਗੱਡੀ ਲੱਦੀਐ, ਇੰਨੀਆਂ ਪੁਸਤਕਾਂ ਪੜ੍ਹ ਲਈਆਂ ਹਨ ਜਿਨ੍ਹਾਂ ਦੇ ਨਾਲ ਗੱਡੀਆਂ ਭਰੀਆਂ ਜਾ ਸਕਦੀਆਂ ਹੋਣ। ਪੜ੍ਹ ਪੜ੍ਹ ਭਰੀਐ ਸਾਤ, ਭਾਵ ਹਰ ਪਲ ਜਿਹੜਾ ਹੈ ਤੂੰ ਆਪਣੇ ਨਾਲ ਪੁਸਤਕਾਂ ਦੇ ਢੇਰ ਅੰਬਾਰ ਚੁੱਕੀ ਫਿਰੇ, ਭਾਵ ਦਿਖਾਵਾ ਕਰਨ ਦੇ ਲਈ ਕਿ ਮੈਂ ਬਹੁਤ ਗਿਆਨੀ ਧਿਆਨੀ ਹਾਂ, ਬਹੁਤ ਜੋ ਹੈ ਵਿਦਵਾਨ ਇਨਸਾਨ ਹਾਂ, ਮੇਰੇ ਕੋਲ ਬਹੁਤ ਵੱਡਾ ਕਿਤਾਬੀ ਗਿਆਨ ਹੈ, ਤੇ ਇੱਕ ਲੋਕ ਦਿਖਾਵਾ ਹੈ। ਪੜ੍ਹ ਪੜ੍ਹ ਬੇੜੀ ਪਾਈਐ, ਇੰਨੀਆਂ ਪੁਸਤਕਾਂ ਪੜ੍ਹ ਲਵੇਂ ਕਿ ਜੋ ਥਲ ਹੀ ਨਹੀਂ ਜਲ ਦੇ ਵਿੱਚ ਵੀ ਜੋ ਸਾਧਨ ਚੱਲਦੇ ਹਨ, ਬੇੜੀ ਹੈ ਉਹ ਭਰੀ ਜਾਵੇ। ਪੜ੍ਹ ਪੜ੍ਹ ਗੱਡੀ ਹੈ ਖਾਤ, ਇੱਥੋਂ ਤੱਕ ਕਿ ਖਾਤ ਭਾਵ ਜਿਵੇਂ ਖੂਹ ਖਾਤੇ ਹੁੰਦੇ ਹਨ ਉਹ ਭਰੇ ਜਾਣ। ਭਾਵ ਜੇਕਰ ਤੂੰ ਗਿਆਨ ਹਾਸਲ ਕਰਕੇ ਉਸ 'ਤੇ ਅਮਲ ਨਹੀਂ ਕੀਤਾ, ਉਸ ਨੂੰ ਸੰਸਾਰ ਕਲਿਆਣ ਦੇ ਲਈ ਨਹੀਂ ਵਰਤਿਆ, ਤਾਂ ਇਹ ਤਾਂ ਇੱਕ ਤਰ੍ਹਾਂ ਦੇ ਨਾਲ ਖੂਹ ਖਾਤੇ ਪਾਉਣ ਵਾਲੀ ਗੱਲ ਹੈ ਉਸ ਗਿਆਨ ਨੂੰ। ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਇੱਥੋਂ ਤੱਕ ਕਿ ਸਾਰੀ ਉਮਰ ਹਰ ਸਾਲ ਜਿਹੜਾ ਹੈ ਤੂੰ ਪੁਸਤਕ ਗਿਆਨ ਹਾਸਲ ਕਰਦਾ ਰਵੇਂ। ਪੜ੍ਹੀਐ ਜੇਤੇ ਮਾਸ, ਸਾਲੋਂ ਸਾਲ, ਮਹੀਨੇ, ਦਿਨ, ਪਲ, ਘੜੀ ਆਪਣੀ ਜ਼ਿੰਦਗੀ ਜਿਹੜੀ ਹੈ ਤੂੰ ਪੁਸਤਕ ਗਿਆਨ ਹਾਸਲ ਕਰਨ ਦੇ ਲੇਖੇ ਲਾ ਦੇਵੇਂ। ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਇੱਥੋਂ ਤੱਕ ਕਿ ਸਾਰੀ ਉਮਰ ਹਰ ਸਵਾਸ ਜਿਹੜਾ ਹੈ ਤੂੰ ਪੁਸਤਕ ਗਿਆਨ ਨੂੰ ਸਮਰਪਿਤ ਕਰ ਦੇਵੇਂ, ਤਾਂ ਇਹ ਗਿਆਨ ਜਿਹੜਾ ਹੈ ਇਹ ਤੇਰੇ ਕਿਸੇ ਕੰਮ ਨਹੀਂ ਹੈ। ਕਿਉਂਕਿ ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ, ਕਿਉਂਕਿ ਲੇਖੇ ਤੇ ਇੱਕੋ ਹੀ ਗੱਲ ਹਿਸਾਬ ਦੇ ਵਿੱਚ ਉਸਨੇ ਸ਼ਾਮਿਲ ਕਰਨੀ ਹੈ, ਕਿਹੜੀ? ਕਿ ਇੰਨੇ ਗਿਆਨ ਹਾਸਲ ਕਰਨ ਤੋਂ ਬਾਅਦ ਤੂੰ ਇਸ ਗਿਆਨ ਨੂੰ ਸਮਾਜ ਕਲਿਆਣ ਦੇ ਲਈ ਵਰਤਿਆ ਜਾਂ ਤੂੰ ਉਸ 'ਤੇ ਅਮਲ ਕੀਤਾ। ਅਤੇ ਜੇਕਰ ਤੂੰ ਲੋਕ ਦਿਖਾਵੇ ਦੇ ਲਈ ਗਿਆਨ ਹਾਸਲ ਕਰਕੇ ਆਪਣੇ ਆਪ ਨੂੰ ਬੁੱਧੀਵਾਨ, ਵਿਦਵਾਨ, ਗਿਆਨਵਾਨ ਦਰਸਾਉਣ ਦੇ ਲਈ ਹੀ ਇਹ ਪੁਸਤਕ ਗਿਆਨ ਹਾਸਲ ਕੀਤਾ ਹੈ, ਤਾਂ ਇਹ ਸਿਰਫ ਜਿਹੜਾ ਹੈ ਤੂੰ ਆਪਣੇ ਅੰਦਰ ਇੱਕ ਹਉਮੈ ਦਾ ਪਹਾੜ ਖੜ੍ਹਾ ਕਰ ਲਿਆ ਹੈ। ਇੱਕ ਤਰ੍ਹਾਂ ਦੇ ਨਾਲ ਸਾਰੀ ਉਮਰ ਜਿਹੜੀ ਹੈ ਉਹ ਝਖਣਾ ਝਾਕ, ਜਿਵੇਂ ਇੱਕ ਤਰ੍ਹਾਂ ਦੇ ਨਾਲ ਰਾਖ ਮਿੱਟੀ ਦੀ ਢੇਰੀ ਬਣਾ ਲਈ ਹੈ, ਕਿਸੇ ਲੇਖੇ ਨਹੀਂ ਲੱਗੀ। ਇਸ ਤੋਂ ਅਗਲਾ ਸ਼ਲੋਕ ਹੈ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਕਿ ਹੇ ਜੀਵ, ਜਦੋਂ ਵੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਉਂਦਾ ਹੈ ਤਾਂ ਇਨਸਾਨ ਬੜਾ ਤੜਫਦਾ ਹੈ, ਕੁਰਲਾਉਂਦਾ ਹੈ। ਪਰ ਗੁਰੂ ਨਾਨਕ ਦੇਵ ਜੀ ਫਰਮਾ ਰਹੇ ਨੇ ਕਿ ਦੁੱਖ ਜਿਹੜੇ ਨੇ ਜਦੋਂ ਜੀਵ ਦੀ ਜ਼ਿੰਦਗੀ ਵਿੱਚ ਆਉਂਦੇ ਨੇ, ਉਹ ਇੱਕ ਦਾਰੂ ਹਨ, ਇੱਕ ਦਵਾ ਹਨ। ਕਿਸ ਦੀ? ਸੁਖ ਰੋਗ ਭਇਆ, ਕਿਉਂਕਿ ਸੁੱਖ ਜਿਹੜਾ ਹੈ ਇਨਸਾਨ ਦੀ ਜ਼ਿੰਦਗੀ ਨੂੰ ਰੋਗੀ ਬਣਾ ਦਿੰਦਾ ਹੈ। ਸੁਖੀ ਇਨਸਾਨ ਜਿਹੜਾ ਹੈ ਪਰਮਾਤਮਾ ਤੋਂ ਬੇਮੁਖ ਹੋ ਜਾਂਦਾ ਹੈ, ਆਪਣੇ ਅਸਲੀ ਮਕਸਦ ਨੂੰ ਭੁੱਲ ਜਾਂਦਾ ਹੈ। ਇਸ ਲਈ ਸੁਖੀ ਇਨਸਾਨ ਕੁਦਰਤੀ, ਜੇਕਰ ਅਸੀਂ ਆਮ ਜ਼ਿੰਦਗੀ ਦੇ ਵਿੱਚ ਵੀ ਦੇਖੀਏ, ਜੋ ਧਨਾਢ ਹੈ, ਜੋ ਪੈਸੇ ਵਾਲਾ ਹੈ, ਜਿਸ ਨੇ ਹਰ ਸੁੱਖ ਸੁਵਿਧਾ ਪੈਸੇ ਦੇ ਜ਼ੋਰ 'ਤੇ ਖਰੀਦ ਲਈ ਹੈ, ਤਾਂ ਉਹ ਆਪਣਾ ਸਰੀਰ ਜਿਹੜਾ ਹੈ ਉਸਦਾ ਨਿਕਾਰਾ ਹੋ ਗਿਆ, ਉਹ ਦੁੱਖਾਂ ਦਾ, ਰੋਗਾਂ ਦਾ ਭਾਗੀ ਬਣ ਜਾਂਦਾ ਹੈ। ਇਸ ਲਈ ਜਦੋਂ ਵੀ ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸੁੱਖ ਆਉਂਦੇ ਹਨ ਤੇ ਉਹ ਮਨਮੁਖ ਹੋ ਜਾਂਦਾ ਹੈ, ਬੇਮੁਖ ਹੋ ਜਾਂਦਾ ਹੈ ਉਸ ਕਾਦਰ ਤੋਂ, ਕੁਦਰਤ ਤੋਂ, ਪਰਮਾਤਮਾ ਤੋਂ। ਤੇ ਜਦੋਂ ਦੁੱਖ ਆਉਂਦੇ ਹਨ ਤੇ ਦੁੱਖ ਵੇਲੇ ਇਨਸਾਨ ਜਿਹੜਾ ਹੈ ਰੱਬ ਨੂੰ ਯਾਦ ਕਰਦਾ ਹੈ। ਇਸ ਲਈ ਦੁੱਖ ਤੇ ਜਿਹੜੇ ਨੇ ਉਹ ਦਵਾ ਦੇ ਸਮਾਨ ਹਨ ਔਰ ਸੁੱਖ ਜ਼ਿੰਦਗੀ ਦੇ ਵਿੱਚ ਰੋਗ ਦੇ ਸਮਾਨ ਹਨ। ਜੋ ਜਾ ਸੁਖ ਤਾਮ ਨਾ ਹੋਈ, ਭਾਵ ਜਿੱਥੇ ਸੁੱਖ ਹੈ ਉੱਥੇ ਤੇਰੀ ਜਿਹੜੀ ਹੈ ਮੌਜੂਦਗੀ ਨਹੀਂ ਹੋ ਸਕਦੀ, ਉਸ ਕੁਦਰਤ ਕਾਦਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਕਿਉਂ? ਕਿਉਂਕਿ ਸੁੱਖ ਜਿਹੜੇ ਨੇ ਇਨਸਾਨ ਨੂੰ ਭਟਕਾ ਦਿੰਦੇ ਹਨ ਆਪਣੇ ਮਕਸਦ ਤੋਂ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋ ਕਰੀ ਨਾ ਹੋਈ। ਫਿਰ ਉਹ ਅੰਤ ਵਿੱਚ ਫਰਮਾ ਰਹੇ ਹਨ ਕਿ ਹੇ ਕਾਦਰ, ਹੇ ਕੁਦਰਤ, ਤੂੰ ਕਰਤਾ, ਅਸਲ ਦੇ ਵਿੱਚ ਜੀਵ ਤੋਂ ਕਰਨ ਕਰਾਉਣ ਵਾਲਾ ਸਭ ਤੂੰ ਆਪ ਹੈ, ਇਸ ਸ੍ਰਿਸ਼ਟੀ ਦਾ ਕਰਤਾ ਧਰਤਾ ਤੂੰ ਆਪ ਹੈ, ਆਪ ਹੀ ਰਹਿਮਤ ਕਰਕੇ ਜੀਵ ਨੂੰ ਚੰਗਿਆਈ ਵਾਲੇ ਪਾਸੇ ਲਾ ਲੈਂਦਾ ਹੈ। ਕਰਨਾ ਮੈਂ ਨਾਹੀ, ਭਾਵ ਮੈਂ ਜਿਹੜਾ ਹੈ ਕੁਝ ਵੀ ਕਰਨ ਦੇ ਸਮਰੱਥ ਨਹੀਂ ਹਾਂ, ਮੈਂ ਜੋ ਵੀ ਕਰ ਰਿਹਾ ਹਾਂ ਉਹ ਤੇਰੀ ਰਹਿਮਤ, ਤੇਰੀ ਰਜ਼ਾ ਦੇ ਅਨੁਸਾਰ ਹੀ ਕਰ ਰਿਹਾ ਹੈ। ਹਾਂ, ਜਾਹੋ ਕਰੀ ਨਾ ਹੋਈ, ਕਿਉਂਕਿ ਜੀਵ ਦੇ ਕੀਤਿਆਂ, ਭਾਵ ਮੇਰੇ ਕੀਤਿਆਂ ਕੁਝ ਨਹੀਂ ਹੋਣਾ, ਜੋ ਹੋਣਾ ਹੈ ਉਹ ਤੇਰੀ ਰਹਿਮਤ ਦੇ ਫਲਸਰੂਪ ਤੂੰ ਆਪ ਹੀ ਜੀਵ ਨੂੰ ਭਲੇ ਪਾਸੇ ਤੋਰ ਕੇ ਚੰਗੇ ਕਰਮ ਕਰਵਾ ਲੈਂਦਾ ਹੈ ਤੇ ਮੰਦੇ ਪਾਸੇ ਤੋਰ ਕੇ ਉਸਦੇ ਦੇ ਕੋਲੋਂ ਜੋ ਮੰਦੇ ਕਰਮ ਕਰਵਾਉਂਦਾ ਹੈ ਉਹ ਵੀ ਤੇਰੀ ਰਜ਼ਾ ਅਨੁਸਾਰ ਹੀ ਹੁੰਦੇ ਹਨ। ਉਹ ਵੀ ਕੋਈ ਜੀਵ ਦਾ ਲੇਖਾ ਜੋਖਾ ਹੁੰਦਾ ਹੈ ਪਿਛਲਾ ਕਰਮਾਂ ਦਾ, ਭਾਵ ਜੋ ਕਰਮ ਕਰ ਰਿਹਾ ਹੈ ਉਸ ਦੇ ਫਲਸਰੂਪ ਹੀ ਉਸ ਦਾ ਇਸ ਸੰਸਾਰ ਦੇ ਵਿੱਚ ਜੋ ਹੈ ਤੂੰ ਮੁੱਲ ਪਾਉਂਦਾ ਹੈ। ਹੇ ਕਾਦਰ, ਹੇ ਕੁਦਰਤ, ਉਸ ਤੋਂ ਬਲਿਹਾਰੇ ਜਾ ਰਹੇ ਹਨ ਗੁਰੂ ਨਾਨਕ ਦੇਵ ਜੀ ਤੇ ਜੀਵ ਨੂੰ ਇਸ ਸੰਸਾਰ ਦੇ ਵਿੱਚ ਸੋਝੀ ਬਖਸ਼ ਰਹੇ ਹਨ, ਸਮਝਾ ਰਹੇ ਹਨ ਕਿ ਹੇ ਜੀਵ, ਇਸ ਸੰਸਾਰ ਦੇ ਸੁੱਖ ਜਿਹੜੇ ਨੇ ਉਹ ਤੈਨੂੰ ਬੇਮੁਖ ਬਣਾਉਂਦੇ ਨੇ, ਉਹ ਤੈਨੂੰ ਉਸ ਕਾਦਰ ਤੋਂ, ਕੁਦਰਤ ਤੋਂ ਦੂਰ ਕਰਦੇ ਨੇ, ਔਰ ਜੋ ਦੁੱਖ ਹਨ ਉਹ ਤੈਨੂੰ ਉਸ ਦੇ ਨੇੜੇ ਲੈ ਜਾਂਦੇ ਨੇ, ਕਿਉਂਕਿ ਦੁੱਖ ਦੇ ਵਿੱਚ, ਮੁਸੀਬਤ ਦੇ ਵਿੱਚ ਇਨਸਾਨ ਜਿਹੜਾ ਹੈ ਉਹ ਰੱਬ ਨੂੰ ਯਾਦ ਕਰਦਾ ਹੈ। ਇਸ ਲਈ ਦੁੱਖ ਤੇ ਜਿਹੜੇ ਨੇ ਉਹ ਤੇਰੇ ਲਈ ਦਾਰੂ ਦੇ ਸਮਾਨ ਹਨ। ਇਸ ਲਈ ਦੁੱਖ ਵਿੱਚ ਦੁਖੀ ਨਹੀਂ ਹੋਣਾ, ਸਗੋਂ ਸ਼ੁਕਰਾਨੇ ਦੇ ਭਾਵ ਤੇਰੇ ਹਿਰਦੇ ਵਿੱਚ ਪੈਦਾ ਹੋਣੇ ਚਾਹੀਦੇ ਹਨ। ਉਮੀਦ ਹੈ ਅੱਜ ਦੇ ਸ਼ਲੋਕ ਜਿਹੜੇ ਹਨ, ਤਿੰਨ ਸ਼ਲੋਕ ਇਸ ਦੀ ਅੱਜ ਦੀ ਇਸ ਲੈਕਚਰ ਲੜੀ ਦੇ ਵਿੱਚ ਅਸੀਂ ਇਹਨਾਂ ਦੀ ਵਿਆਖਿਆ ਕੀਤੀ ਹੈ, ਇਹ ਵਿਦਿਆਰਥੀਆਂ ਨੂੰ ਸਪਸ਼ਟ ਹੋ ਗਏ ਹੋਣਗੇ। ਤੇ ਅਗਲੀ ਲੈਕਚਰ ਲੜੀ ਦੇ ਵਿੱਚ ਅਸੀਂ ਭਾਗ ਦੂਜਾ ਤੇ ਤੀਜਾ ਦੇ ਵਿੱਚ ਬਾਕੀ ਸ਼ਲੋਕ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਚੈਨਲ ਦੇ ਨਾਲ ਜੁੜੇ ਰਹਿਣਾ, ਸੁਣਦੇ ਰਹਿਣਾ, ਆਪਣੇ ਹੋਰ ਵਿਦਿਆਰਥੀ ਸਾਥੀਆਂ ਨੂੰ ਵੀ ਸਾਂਝਾ ਕਰਦੇ ਰਹਿਣਾ। ਤੇ ਸਭ ਤੋਂ ਵੱਡੀ ਗੱਲ, ਇਹ ਲੈਕਚਰ ਲੜੀ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ ਹਨ, ਇਹ ਚੈਨਲ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ, ਇਸ ਬਾਰੇ ਆਪਣੀ ਰਾਏ ਜੋ ਹੈ ਉਹ ਕਮੈਂਟ ਰੂਪ ਦੇ ਵਿੱਚ ਜ਼ਰੂਰ ਦੇਣਾ।
ਧੰਨਵਾਦ।